ਮੈਨੂੰ ਇਹ ਗੱਲ ਪੁੱਛ ਰਹੇ ਆ ਸਾਰੇ ਹੀ ਵੀ ਚਲੋ ਉਲਟੇ ਤਾਂ ਠੀਕ ਆ, ਤੁਸੀਂ ਲੇਟਦੇ ਆ ਜ਼ਖਮਾਂ ਦੇ ਕਰਕੇ, ਵੀ ਤੁਸੀਂ ਉਲਟੇ ਲੇਟਣ ਵੇਲੇ ਸਿਰਹਾਣੇ ਕਿਉਂ ਥੱਲੇ ਲਾਉਣੇ ਹੋ, ਵੀ ਤੁਸੀਂ ਸਿੱਧੇ ਕਿਉਂ ਨਹੀਂ ਲੇਟਦੇ ਸਟ੍ਰੈਚਰ 'ਤੇ? ਮੈਂ ਥੱਲੇ ਸਿਰਹਾਣੇ ਇਸ ਕਰਕੇ ਲਾਉਣਾ ਕਿਉਂਕਿ ਵੀ ਜਿਹੜੀ ਮੇਰੀ ਬਾਥਰੂਮ ਵਾਲੀ ਪਾਈਪ ਆ ਨਾ, ਉਹ ਸਿੱਧੀ ਬਲੈਡਰ ਦੇ ਵਿੱਚ ਸਰਜਰੀ ਕਰਕੇ ਲਾਈ ਹੋਈ ਆ। ਇਹ ਮੇਰੇ ਮਤਲਬ ਬਾਥਰੂਮ ਵਾਲੀ ਜਗ੍ਹਾ 'ਤੇ ਪਾਈਪ ਨਹੀਂ ਲੱਗੀ ਹੋਈ, ਉਹ ਪੇਟ 'ਚ ਲੱਗੀ ਹੋਈ ਆ, ਸਿੱਧੀ ਸਰਜਰੀ ਕਰਕੇ ਲਾਈ ਹੋਈ ਆ। ਮਤਲਬ ਉਹ ਬਲੈਡਰ 'ਚ ਲੱਗੀ ਹੋਈ ਹੈ ਸਿੱਧੀ, ਜਿਹਦੇ ਕਰਕੇ ਮਤਲਬ ਸਾਨੂੰ ਸਿਰਹਾਣੇ ਲਾਉਣੇ ਪੈਂਦੇ ਹੈਗੇ। ਜੋ ਸਿੱਧਾ ਮੈਂ ਮਤਲਬ ਲੇਟੂੰਗਾ ਬਿਨਾਂ ਸਿਰਹਾਣੇ ਲਾ ਕੇ, ਫਿਰ ਨਾ ਉਹ ਪਾਈਪ ਦਬ ਜਾਂਦੀ ਆ ਅਤੇ ਉਹ ਬਲੈਡਰ ਦੇ ਵਿੱਚ ਜਾ ਕੇ ਮਤਲਬ ਉਹ ਇੰਜਰੀ ਕਰਦੀ ਆ। ਉੱਥੋਂ ਫਿਰ ਪਹਿਲਾਂ ਵੀ ਤੁਸੀਂ ਕਈ ਵੀਡੀਓ ਦੇਖੀਆਂ ਹੋਣਗੀਆਂ, ਉਹਦੇ 'ਚ ਬਲੱਡ ਆਉਣ ਲੱਗ ਜਾਂਦਾ ਜਦੋਂ ਉਹ 'ਤੇ ਪ੍ਰੈਸ਼ਰ ਆਉਂਦਾ। ਉਹ ਤਾਂ ਕਰਕੇ ਫਿਰ ਉਹ ਉਨੀ ਜਗ੍ਹਾ ਨੂੰ ਉੱਪਰ ਚੱਕ ਕੇ ਰੱਖਣਾ ਪੈਂਦਾ ਵੀ ਤਾਂ ਕਿ ਉਹਦੇ 'ਤੇ ਜਿਹੜਾ ਪ੍ਰੈਸ਼ਰ ਆ ਕੇ ਉਹ ਅੰਦਰ ਚੁਭੇ ਨਾ ਅਤੇ ਮਤਲਬ ਉਹਦੇ 'ਚੋਂ।